ਹਾਂਜੀ, ਦੇਖੋ ਵਾਹਿਗੁਰੂ ਨੇ ਕਿੱਦਾਂ ਇੱਕ ਵਿਧੀ, ਇੱਕ ਵਿਧਾਨ ਬਣਾਇਆ ਕਿ ਇਹ ਮੱਖੀਆਂ ਫੁੱਲਾਂ ਦਾ ਰਸ ਚੂਸ ਕੇ ਅਤੇ ਉਹਨਾਂ ਦਾ ਅੱਗੇ ਮਖਿਆਲ ਤਿਆਰ ਕਰਦੀਆਂ ਨੇ, ਹੈ ਨਾ। ਉਹ ਇਹਨਾਂ ਨੂੰ ਪਰਮਾਤਮਾ ਨੇ ਇੱਕ ਗੁਣ ਦਿੱਤਾ ਹੋਇਆ। ਆਪਾਂ ਨੂੰ ਪਤਾ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਮਖਿਆਲ ਦਾ ਬਿਜ਼ਨਸ ਕਾਰੋਬਾਰ ਕਰਦੇ ਆ, ਪਰ ਮੈਂ ਉਹਨਾਂ ਨੂੰ ਦੇਖਿਆ ਉਹ ਆਪਣਾ ਮੂੰਹ ਸਿਰ ਢੱਕ ਕੇ ਰੱਖਦੇ ਆ, ਪਰ ਗੋਰੇ ਦੇਖ ਲਓ ਤੁਸੀਂ ਉੱਦਾਂ ਹੀ ਹੱਥਾਂ ਦੇ ਨਾਲ ਹੀ ਮਖਿਆਲ ਚੱਕੀ ਜਾਂਦੇ ਆ ਨਾ। ਮੈਂ ਇਹ ਵੀ ਸੁਣਿਆ ਬਜ਼ੁਰਗਾਂ ਤੋਂ ਕਿ ਮੱਖੀਆਂ ਨੇ ਜਿਹੜੀਆਂ ਇਹ ਤੁਹਾਡੇ ਅੰਦਰ ਦਾ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਬੰਦਾ ਜੇ ਘਬਰਾਇਆ ਹੋਵੇ ਤਾਂ ਇਹ ਫਿਰ ਤੁਹਾਡੇ 'ਤੇ ਅਟੈਕ ਕਰਦੀਆਂ ਨੇ। ਦੂਸਰਾ ਤੁਸੀਂ ਆਹ ਜਿਹੜੀ ਚੀਜ਼ ਦੇਖਦੇ ਹੋ, ਹੁਣ ਅੱਜ ਕੱਲ੍ਹ ਜਿਵੇਂ ਆਪਾਂ ਘਰੇ ਕੁੱਤਾ, ਬਿੱਲੀ, ਕਬੂਤਰ ਜਾਂ ਕੋਈ ਵੀ ਜਾਨਵਰ ਪੰਛੀ ਰੱਖਦੇ ਹਾਂ, ਉੱਦਾਂ ਹੀ ਲੋਕ ਘਰੇ ਮੱਖੀਆਂ ਰੱਖਣ ਲੱਗ ਗਏ ਸ਼ੋਅ ਪੀਸ ਦੇ ਤੌਰ 'ਤੇ। ਇਹ ਕੰਧ ਦੇ ਉੱਤੇ ਲੱਗ ਜਾਂਦਾ ਪੀਸ। ਅੱਗੇ ਵੀ ਮੈਂ ਇੱਕ ਸ਼ਾਇਦ ਵੀਡੀਓ ਬਣਾਈ ਹੈ ਇਹਦੇ ਉੱਤੇ, ਅਤੇ ਲੋਕ ਆਪਣੇ ਘਰੇ ਰੱਖਦੇ ਨੇ, ਨਾਲੇ ਤਾਂ ਉਹ ਇੱਕ ਸਾਈਡ ਤੋਂ ਮਖਿਆਲ ਨਿਕਲ ਕੇ ਆਪਣੇ ਆਪ ਹੀ ਬੋਤਲਾਂ 'ਚ ਆਈ ਜਾਂਦਾ, ਅਤੇ ਦੂਸਰਾ ਇਹ ਤੁਹਾਡੇ ਘਰੇ ਇੱਕ ਸ਼ੋਅ ਪੀਸ ਦੇ ਤੌਰ 'ਤੇ ਵੀ ਵਰਤਿਆ ਜਾਂਦਾ। ਅਤੇ ਆਹ ਜਿਹੜੀ ਵੀਡੀਓ ਤੁਸੀਂ ਦੇਖਦੇ ਹੋ ਹੈਗੀ ਬੰਗਲਾਦੇਸ਼ ਦੀ। ਇਹ ਜਿਹੜੀ ਔਰਤ ਆ, ਇਹਦੇ ਘਰ ਦਾ ਕੋਈ ਵੀ ਐਸਾ ਖੂੰਜਾ ਨਹੀਂ, ਕੋਈ ਵੀ ਐਸਾ ਥੰਮਲਾ ਨਹੀਂ ਜਿੱਥੇ ਮਖਿਆਲ ਨਾ ਲੱਗਿਆ ਹੋਵੇ। ਅਤੇ ਇਹ ਕਹਿੰਦੀ ਵੀ ਮੈਂ ਇਹ ਮੱਖੀਆਂ ਬਸ ਰੱਖੀਆਂ ਹੀ ਹੋਈਆਂ, ਮੇਰੀ ਪਰਿਵਾਰ ਵਾਂਗੂ ਮੇਰੇ ਨਾਲ ਰਹਿੰਦੀਆਂ, ਇਹ ਮੱਖੀਆਂ ਨੇ ਕਦੇ ਮੇਰਾ ਕੋਈ ਨੁਕਸਾਨ ਨਹੀਂ ਕੀਤਾ। ਜੇ ਕੋਈ ਮੇਰੇ ਘਰੇ ਆਉਂਦਾ ਵੀ ਆ, ਕੋਈ ਰਿਸ਼ਤੇਦਾਰ, ਕੋਈ ਆਸ ਗੁਆਂਢ ਦੇ ਵਿੱਚੋਂ ਭੈਣ ਭਾਈ, ਤਾਂ ਇਹ ਮੱਖੀਆਂ ਕਿਸੇ ਦੇ ਉੱਤੇ ਅਟੈਕ ਨਹੀਂ ਕਰਦੀਆਂ ਕਦੇ ਵੀ। ਅਤੇ ਇਹ ਔਰਤ ਕਹਿੰਦੀ ਮੇਰੇ ਨਾਲ ਤਾਂ ਅੱਜ ਤੱਕ ਵੀ ਕਦੇ ਇੱਦਾਂ ਨਹੀਂ ਹੋਇਆ ਵੀ ਕੋਈ ਇੱਕ ਵੀ ਮੱਖੀ ਨੇ ਮੇਰੇ ਡੰਗ ਮਾਰਿਆ ਹੋਵੇ। ਇਹ ਔਰਤ ਉਹਨੂੰ ਹੱਥ ਵੀ ਲਾ ਰਹੀ ਆ ਮਖਿਆਲ ਨੂੰ, ਪਰ ਮੈਨੂੰ ਲੱਗਦਾ ਨਹੀਂ ਵੀ ਉਹ ਡਰਦੀ ਆ, ਕਿਉਂਕਿ ਬੰਦੇ ਦੇ ਦਿਲ ਦੇ ਵਿੱਚੋਂ ਡਰ ਨਿਕਲ ਜਾਂਦਾ ਜਦੋਂ ਆਪਾਂ ਕਿਸੇ ਵੀ ਚੀਜ਼ ਦੇ ਨਾਲ ਰਹਿਣਾ ਸ਼ੁਰੂ ਕਰਦੇ ਹਾਂ। ਹੁਣ ਪਹਿਲਾਂ ਆਪਾਂ ਇੱਕ ਪਾਣੀ ਵਾਲੀ ਵੀਡੀਓ ਪਾਈ ਸੀ ਕਿ ਇਨਸਾਨ ਆ ਜਿਹੜਾ ਬੰਦਾ, ਉਹ ਆਪਣੀ ਗਲਤੀ ਕਰਕੇ ਡੁੱਬ ਜਾਂਦਾ, ਪਾਣੀ ਕਦੇ ਵੀ ਕਿਸੇ ਚੀਜ਼ ਨੂੰ ਡੋਬਦਾ ਨਹੀਂ ਹੈਗਾ। ਉਸੇ ਤਰ੍ਹਾਂ ਮੈਨੂੰ ਲੱਗਦਾ ਜਿਹੜੀਆਂ ਮਖਿਆਲ ਦੀਆਂ ਮੱਖੀਆਂ ਨੇ, ਜਦੋਂ ਅਸੀਂ ਇਹਨਾਂ 'ਤੇ ਹਮਲਾ ਕਰਦੇ ਹਾਂ ਜਾਂ ਅਸੀਂ ਇਹਨਾਂ ਨੂੰ ਕੋਈ ਨੁਕਸਾਨ ਪਹੁੰਚਾਉਂਦੇ ਹਾਂ, ਇਹ ਉਦੋਂ ਹੀ ਇਨਸਾਨ ਦੇ ਉੱਤੇ, ਉਦੋਂ ਹੀ ਬੰਦੇ 'ਤੇ ਅਟੈਕ ਬੈਕ ਕਰਦੀਆਂ ਨੇ। ਨਹੀਂ ਤਾਂ ਮੈਨੂੰ ਲੱਗਦਾ ਨਹੀਂ ਵੀ ਇਹ ਅਟੈਕ ਕਰਦੀਆਂ ਹੋਣਗੀਆਂ। ਜਿਹੜੇ ਹਿਸਾਬ ਨਾਲ ਵੀਡੀਓ ਆਪਾਂ ਦੇਖਦੇ ਹਾਂ ਵੀ ਲੋਕ ਇੱਦਾਂ ਹੀ ਨੰਗੇ ਹੱਥਾਂ ਦੇ ਨਾਲ ਮੱਖੀਆਂ ਨੂੰ ਚੱਕ ਕੇ ਆਪਣੇ ਸਰੀਰ 'ਤੇ ਲਾ ਲੈਂਦੇ ਆ, ਜਾਂ ਨਾ ਉਹਨਾਂ ਨੂੰ ਚੱਕ ਕੇ ਇੱਧਰੋਂ ਉੱਧਰ ਮੂਵ ਕਰ ਦਿੰਦੇ ਨੇ। ਸੋ ਸਭ ਪਰਮਾਤਮਾ ਦੇ ਰੰਗ ਨੇ। ਉਹਨੇ ਦੇਖੋ ਤੁਸੀਂ ਕਿੱਦਾਂ ਦੇ ਵਿਧੀ ਦੇ ਵਿਧਾਨ ਬਣਾਏ ਹੋਏ ਨੇ ਨਾ, ਫੁੱਲਾਂ ਦਾ ਰਸ ਆ, ਇੱਕ ਪ੍ਰੋਸੈਸ ਬਣਾਇਆ ਹੋਇਆ, ਇਹਨਾਂ ਦੀ ਇੱਕ ਜੀਵਨ ਆ, ਇਹਨਾਂ ਦੀ ਜ਼ਿੰਦਗੀ ਆ, ਕਹਿ ਲਓ ਵੀ ਇਹਨਾਂ ਦਾ ਕੰਮ ਆ ਇਹ, ਹੈ ਨਾ, ਫੁੱਲਾਂ ਦਾ ਰਸ ਲੈ ਕੇ ਆਉਣਾ ਅਤੇ ਉਹਦਾ ਮਖਿਆਲ ਬਣਾਉਂਦੇ ਆ। ਠੀਕ ਆ, ਮੱਖੀਆਂ ਆਪਣਾ ਘਰ ਪਾਉਂਦੀਆਂ ਨੇ, ਮੱਖੀਆਂ ਆਪਣੇ ਬੱਚੇ ਰੱਖਦੀਆਂ ਨੇ, ਪਰ ਮਖਿਆਲ ਆ ਜਿਹੜਾ ਇਨਸਾਨ ਦੇ ਵੀ ਕੰਮ ਆਉਂਦਾ, ਹੈ ਨਾ। ਪਰਮਾਤਮਾ ਨੇ ਕਿੰਨੀਆਂ ਚੀਜ਼ਾਂ ਨੇ ਇਨਸਾਨ ਦੇ ਵਾਸਤੇ ਤੋਹਫੇ ਦੇ ਤੌਰ 'ਤੇ ਦਿੱਤੀਆਂ ਇਨਸਾਨ ਨੂੰ। ਸੋ ਉਹ ਬੜਾ ਬੇਅੰਤ ਆ, ਪਾਕ ਸ੍ਰੀ ਕਹੀਦਾ, ਅਤੇ ਉਹ ਹਰ ਸ਼ੈ ਦੇ ਵਿੱਚ ਬਿਰਾਜਮਾਨ ਆ। ਤੁਸੀਂ ਕਿਸੇ ਵੀ ਚੀਜ਼ ਨੂੰ ਪਿਆਰ ਕਰਕੇ ਦੇਖੋ, ਉਹ ਚੀਜ਼ ਤੁਹਾਨੂੰ ਵਾਪਸ ਪਿਆਰ ਕਰਦੀ ਆ, ਅਤੇ ਉਹ ਪਰਮਾਤਮਾ ਵੀ ਤੁਹਾਨੂੰ ਪਿਆਰ ਕਰਦਾ ਜਦੋਂ ਆਪਾਂ ਉਹਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੇ ਨਾਲ ਪਿਆਰ ਕਰਦੇ ਹਾਂ, ਉਹਦੇ ਜੀਵ ਜੰਤੂਆਂ ਨੂੰ ਪਿਆਰ ਕਰਦੇ ਹਾਂ।
ਸੋ ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਜਿਉਂਦੇ ਵਸਦੇ ਰਹੋ। ਧੰਨਵਾਦ।